ਜੀ ਪੂਰਨਮਾਸ਼ੀ ਦਾ ਪੁਰਬ ਹੈ, ਸੰਕਰਾਂਤ ਵੀ ਸਤ ਸੰਗਤ ਜੀ ਭਾਦੋਂ ਦਾ ਮਹੀਨਾ ਸਮਾਪਤ ਹੋ ਚੁੱਕਿਆ ਹੈ। ਇਸ ਵੇਲੇ ਸਤ ਸੰਗਤ ਜੀ ਅੱਸੂ ਦੀ ਸੰਕਰਾਂਤ, ਅੱਸੂ ਦਾ ਮਹੀਨਾ ਆਰੰਭ ਹੋ ਰਿਹਾ ਹੈ। ਬਾਰਾਂ ਮਾਹਾਂ ਦੁਆਰਾ ਆਪ ਜੀ ਨੇ ਸਤ ਸੰਗਤ ਜੀ ਉਪਦੇਸ਼ ਦਿੱਤਾ ਹੈ। ਗੁਰੂ ਨਾਨਕ ਦੇਵ ਜੀ ਨੇ ਤੁਖਾਰੀ ਰਾਗ ਦੇ ਅੰਦਰ ਅਸਨ ਆਓ ਫਿਰਾ ਸਾ ਧਨ ਝੂਰ ਮੋਈ, ਤਾਂ ਮਿਲੀਐ ਪ੍ਰਭ ਮੇਲੇ ਦੂਜੇ ਭਾਏ ਖੂਈ, ਝੂਠ ਬਗੁੱਤੀ ਤਾ ਪਰਮੁੱਤੀ ਕੁੱਕੋ ਕਹਾ ਸੇ ਫੁੱਲੇ, ਆਗੇ ਘਾਮ ਪਿੱਛੇ ਰੁੱਤ ਜਾਡਾ ਦੇਖ ਜਾ ਚਲਤ ਮਨ ਡੋਲੇ, ਦਹਿ ਸਾਖ ਹਰੀ ਹਰਿਆਵਲ ਸਹਿਜ ਪੱਕੇ ਸੋ ਮੀਠਾ, ਨਾਨਕ ਅਸਨ ਮਿਲੋ ਪਿਆਰੇ ਸਤਿਗੁਰ ਭਏ ਵਸੀਠਾ। ਇਹ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬਾਰਾਂ ਮਾਹ ਉਚਾਰਨ ਕੀਤਾ ਹੋਇਆ, ਜੋ ਆਪਾਂ ਹਮੇਸ਼ਾ ਵਾਸਤੇ ਪੜ੍ਹਦੇ ਹਾਂ। ਬਾਬਾ ਬੁੱਢਾ ਸਾਹਿਬ ਜੀ ਦਾ ਜੈਸੇ ਮਹਾਂਪੁਰਖਾਂ ਨੇ ਬੇਨਤੀ ਕੀਤੀ ਹੈ ਗੁਰੂ ਅਰਜਨ ਦੇਵ ਜੀ, ਉਹ ਬਾਣੀ ਔਖੀ ਹੈ, ਸੁਖੈਨ ਬਾਣੀ ਉਚਾਰਦੇ ਹੋ ਮਹਾਰਾਜ। ਸਤਿਗੁਰੂ ਜੀ ਨੇ ਸਤਿ ਮਾਝ ਰਾਗ ਵਿੱਚ ਜੋ ਇਹ ਬਾਰਾਂ ਮਾਹਾਂ ਉਚਾਰਨ ਕੀਤਾ, ਇਸ ਬਾਰਾਂ ਮਾਹਾਂ ਦੇ ਅੰਦਰ ਜੋ ਅੱਸੂ ਦੇ ਮਹੀਨੇ ਦਾ ਵਰਣਨ ਹੈ ਸਤ ਸੰਗਤ ਜੀ ਪੌੜੀ ਦੇ ਅੰਦਰ, ਇਹਨੂੰ ਸਤ ਸੰਗਤ ਜੀ ਆਪਾਂ ਕੁਝ ਸਮੇਂ ਵਾਸਤੇ ਵਿਚਾਰਦੇ ਹਾਂ, ਨਹੀਂ ਤਾਂ ਸਮਾਂ ਛੇਤੀ ਲੰਘਦਾ ਜਾ ਰਿਹਾ ਹੈ। ਸੋ ਆਪ ਬਿਰਤੀਆਂ ਨੂੰ ਇਕਾਗਰ ਕਰੋ, ਖਿਮਾ ਕਰਨੀ। ਹੁਣ ਤੱਕ ਜਦੋਂ ਦੇ ਆਪਾਂ ਆਹ ਵਿਚਾਰ ਕਰ ਰਹੇ, ਇਹਨਾਂ ਨੂੰ katha ਨਾ ਸਮਝ ਲਿਓ ਕਿਤੇ। ਇਹ ਖਾਲਸੇ ਦਾ ਸੋਧ ਸਧਈਆ ਹੈ ਔਰ ਗੁਰੂ ਕੀ ਉਪਮਾ ਹੈ। katha ਉਸ ਨੂੰ ਕਹਿੰਦੇ ਨੇ ਜਿਹੜਾ ਵਰਣਨ ਤੁਹਾਡੇ ਸਰੂਪ ਦਾ ਹੋਵੇ, ਵੀ ਜੀਵਾਤਮਾ ਕੀ ਚੀਜ਼ ਹੈ ਔਰ ਬ੍ਰਹਮ ਦੇ ਲੱਛਣ ਕੀ ਨੇ। ਬ੍ਰਹਮ ਹੈ ਦਿਸਦਾ ਨਹੀਂ ਹੈ ਕਿਹਾ ਜਿਹਾ, ਉਹ ਰਹਿੰਦਾ ਕਿੱਥੇ ਹੈ, ਕਰਦਾ ਕੀ ਹੈ। ਜਦੋਂ ਕਰਦਾ ਕੋਈ ਰੂਪ ਵੀ ਬਦਲਦਾ ਤਾਂ ਉਸੇ ਸਰੂਪ ਵਿੱਚ ਹੀ ਕਰੀ ਜਾਂਦਾ ਹੈ। ਕੋਈ ਕੰਮ ਕਰੀਏ ਆਪਾਂ ਵਰਦੀ ਬਦਲ ਦਿੰਦੇ ਹਾਂ। ਜੇ ਕੋਈ ਸਤਸੰਗੀ ਦਫ਼ਤਰ ਜਾਂਦਾ ਜਿਹਦੇ ਵਰਦੀ ਬਦਲ ਕੇ ਜਾਂਦਾ, ਘਰ ਦਾ ਕੰਮ ਕਰਦਾ ਜਿਹਦੇ ਕੱਪੜੇ ਬਦਲ ਲੈਂਦਾ, ਕੀ ਉਹ ਰੰਗ ਰੂਪ ਬਦਲ ਲੈਂਦਾ ਜਦੋਂ ਸ੍ਰਿਸ਼ਟੀ ਨੂੰ ਰਚਦਾ ਹੈ? ਸੋ ਵਾਹਿਗੁਰੂ ਦੇ ਸਤ ਸੰਗਤ ਜੀ ਸਦਾ ਇੱਕੋ ਜਿਹਾ ਰੂਪ ਕਿਹਾ ਜਿਹਾ ਹੈ ਉਸ ਦਾ। ਨਿਰਗੁਣ ਸਰੂਪ ਕਿਆ ਹੈ, ਸਰਗੁਣ ਕਿਆ ਹੈ, ਸ਼ਬਦ ਰੂਪ ਦੇ ਵਿੱਚ ਕਿਆ ਅੰਤਰਾ ਹੈ। ਐਸੀਆਂ ਵਿਚਾਰਾਂ ਕਰਨੀਆਂ ਔਰ ਜੀਵ ਨੂੰ ਸਤ ਸੰਗਤ ਜੀ ਆਪਣੇ ਸਰੂਪ ਦਾ ਪਤਾ ਹੋਣਾ ਕਿ ਮੈਂ ਕੀ ਹਾਂ ਔਰ ਆਇਆ ਕਿੱਥੋਂ ਹੈ, ਜਾਊਂਗਾ ਕਿੱਥੇ, ਇੱਥੇ ਮੇਰਾ ਕਰਤੱਵ ਕਰਨੇ ਯੋਗ ਕੀ ਹੈ। ਨਾਲ ਹੀ ਜਿਹੇ ਜਿਹੇ ਕੰਮ ਕਰਾਂਗਾ ਮੈਂ ਕਿੱਥੇ ਜਾਵਾਂਗਾ। ਚੋਰ ਨੂੰ ਪਤਾ ਹੈ ਮੈਂ ਚੋਰੀ ਕਰਦਾ ਮੈਂ ਜੇਲ੍ਹ ਜ਼ਰੂਰ ਜਾਵਾਂਗਾ। ਪਾਪੀ ਨੂੰ ਪਤਾ ਹੈ ਪਾਪੀ ਕਰਮ ਕਮਾਵਦੇ ਹਰਦੇ ਹਾਏ ਹਾਏ, ਨਾਨਕ ਜਿਉ ਮਥਨ ਮਨ ਧਾਣੀਆਂ ਤਿਉ ਮਥੇ ਧਰਮ ਰਾਏ। ਨਾਮ ਧਿਆਉਣ ਵਾਲਿਆਂ ਨੂੰ ਪਤਾ ਹੈ, ਉਹ ਆਸ ਵੀ ਰੱਖਦੇ ਆ, ਕੌਣ ਹੈ ਜਿਹੜਾ ਆਪਣਾ ਕੰਮ ਕਰਕੇ ਉਹਦੀ ਫਲ ਦੀ ਇੱਛਾ ਨਹੀਂ ਰੱਖਦਾ।
ਨਾਮ ਧਿਆਨ ਸਾਜਨਾ ਸਜਨ ਪਦਾਰਥ ਜੀਤ, ਨਾਨਕ ਧਰਮ ਐਸੇ ਜਗ੍ਹਾ ਕੀਤੋ ਭਵਨ ਪੁਨੀਤ। ਜਿਨ੍ਹਾਂ ਨੇ ਨਾਮ ਧਿਆਇਆ ਸਰੀਰ ਉਹਨਾਂ ਨੇ ਵੀ ਤਿਆਗਣਾ, ਉਹਨਾਂ ਨੂੰ ਤਾਂ ਧਰਮ ਰਾਜਾ ਆਪਣੇ ਘਰ ਨੂੰ ਪਵਿੱਤਰ ਕਰਨ ਵਾਸਤੇ ਚਰਨ ਪਾਉਣ ਦੀ ਇੱਛਾ ਰੱਖਦਾ ਹੈ। ਸੋ ਸਤ ਸੰਗਤ ਜੀ, ਐਸੀਆਂ ਵਿਚਾਰਾਂ ਦਾ ਨੋ katha, ਸਾਖੀਆਂ ਆਦਿ ਦਾ ਨੋ katha ਨਹੀਂ ਹੈ। ਸੋ ਆਪ ਸਤ ਸੰਗਤ ਜੀ, ਆਪ ਸੱਚੇ ਪਾਤਸ਼ਾਹ ਰੂਪਕ ਅਲੰਕਾਰ ਦੁਆਰਾ ਉਪਦੇਸ਼ ਦਿੰਦੇ ਨੇ। ਜਿਵੇਂ ਇਸਤਰੀਆਂ ਵਿਵਹਾਰਕ ਲਾਈਨ ਦੇ ਸਤਸੰਗੀ ਨਿਯਮ ਅਨੁਸਾਰ ਆਪਣੇ ਪਤੀ ਦਾ ਵਿਛੋੜਾ ਨਹੀਂ ਸਹਾਰ ਸਕਦੀਆਂ, ਐ ਜਗਿਆਸੂ ਗੁਰਸਿੱਖ ਆਪਣੇ ਗੁਰੂ ਪਰਮੇਸ਼ਰ ਦਾ ਵਿਛੋੜਾ ਨਹੀਂ ਸਹਾਰ ਸਕਦੇ। ਜਿਨ੍ਹਾਂ ਦੇ ਅੰਦਰ ਬਰਾਗ ਹੈ, ਪ੍ਰੇਮ ਹੈ, ਕਿ ਸਤ ਸੰਗਤ ਜੀ ਉਹ ਗੁਰੂ ਕਾ ਵਿਛੋੜਾ ਝੱਲ ਸਕਦੇ ਨੇ? ਨਹੀਂ ਝੱਲ ਸਕਦੇ। ਰਾਮ ਵਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ। ਕਬੀਰ ਸਾਹਿਬ ਕਹਿੰਦੇ ਰਾਮ ਦਾ ਜਿਹੜਾ ਵਿਯੋਗੀ ਆ ਨਾ, ਪਰਮੇਸ਼ਰ ਦਾ ਵਿਛੋੜਾ ਮੰਨਦਾ, ਉਹ ਜਿਉਂਦਾ ਨਹੀਂ ਹੈ, ਅੰਤ ਹੋ ਜਾਏਗਾ ਉਸ ਦਾ। ਪਰ ਜੇ ਜਿਉਂਦਾ ਰਹੇ ਤੁਸੀਂ ਦੇਖ ਲਵੋ ਤਾਂ ਕਮਲਾ ਹੋਵੇਗਾ, ਸੰਸਾਰ ਉਹਨੂੰ ਕਮਲਾ ਕਹੇਗਾ। ਜਿਹੜੀ ਇਸਤਰੀ ਦੇ ਅੰਦਰ ਸਤਸੰਗੀ ਪਤੀ ਦੇ ਵਿਛੋੜੇ ਦਾ ਦੁੱਖ ਹੈ, ਉਹਨੂੰ ਘਰ ਦੇ ਕੋਈ ਪਦਾਰਥ ਨਹੀਂ ਸੁੱਝਦੇ, ਉਹਨੂੰ ਕੋਈ ਸਤਸੰਗੀ ਕਿਸੇ ਦੀ ਗੱਲ ਚੰਗੀ ਲੱਗਦੀ, ਕੋਈ ਉਸ ਨੂੰ ਵਸਤੂ ਚੰਗੀ ਨਹੀਂ ਲੱਗਦੀ। ਸਤ ਸੰਗਤ ਜੀ, ਜੋ ਬੇਨਤੀ ਹੈ ਜਗਿਆਸੂ ਦੀ ਵਾਹਿਗੁਰੂ ਦੇ ਅੱਗੇ, ਉਹ ਅਸੰ ਅਸੂ ਦੇ ਮਹੀਨੇ ਦੁਆਰਾ ਸਤ ਸੰਗਤ ਜੀ ਕਹਿੰਦੇ। ਦੂਸਰੇ ਪਕਸ਼ ਦੇ ਅੰਦਰ ਜਿਹੜਾ ਕੰਮ ਆਪਾਂ ਕਰਨਾ ਹੋਵੇ, ਕੰਮ ਕਰਨ ਦਾ ਸਮਾਂ ਹੁੰਦਾ ਹੈ, ਸਦਾ ਇੱਕੋ ਜਿਹੀ ਤਾਕਤ ਨਹੀਂ ਰਹਿੰਦੀ। ਜਿਹੜਾ ਕੰਮ ਜਵਾਨੀ 'ਚ ਕਰ ਸਕਦੇ ਸੀ, ਹੁਣ ਆਪਾਂ ਬੁਢੇਪੇ 'ਚ ਕਰ ਸਕਦੇ ਹਾਂ? ਫਿਰ ਪਛਤਾਵਾ ਰਹਿ ਜਾਂਦਾ, ਕੰਮ ਤਾਂ ਮੈਂ ਜਿਹੜਾ ਕਰਨਾ ਸੀ ਕੀਤਾ ਨਹੀਂ, ਹੁਣ ਸਮਾਂ ਤਾਂ ਹੈ ਪਰ ਤਾਕਤ ਨਹੀਂ ਮੇਰੇ ਕੋਲ, ਕਰਾਂ ਕੀ? ਫਿਰ ਉਹਨੂੰ ਪਛਤਾਵਾ ਪੈਂਦਾ। ਭਾਦੋਂ ਦੀ ਮਹੀਨੇ ਸਤ ਸੰਗਤ ਜੀ ਯੁਵਾ ਅਵਸਥਾ ਦਿਖਾਈ ਹੈ, ਜਵਾਨੀ ਦੇ ਅੰਦਰ ਕੈਸੀ ਅਵਸਥਾ ਹੁੰਦੀ ਹੈ ਉਹ ਦਰਸਾਈ ਹੈ। ਬੁਢੇਪੇ ਦੇ ਅੰਦਰ ਜਦੋਂ ਸਤ ਸੰਗਤ ਢਲ ਪ੍ਰੌਢ ਅਵਸਥਾ ਕਹਿੰਦੇ ਨੇ ਇਸ ਨੂੰ, ਢਲਦੀ ਜਵਾਨੀ, ਜਦੋਂ ਜਵਾਨੀ ਹੱਥੋਂ ਨਿਕਲ ਜਾਵੇ, ਮੂਹਰੇ ਬੁਢੇਪਾ ਦਿਸੇ, ਉਸ ਵੇਲੇ ਸਤ ਸੰਗਤ ਜੀ ਆਦਮੀ ਪਛਤਾਉਂਦਾ ਹੈ। ਕਿਉਂ ਪਛਤਾਉਂਦਾ? ਆਪਣੀ ਜਵਾਨੀ ਦੀਆਂ ਗਲਤੀਆਂ ਕੀਤੀਆਂ ਘੜੀ ਘੜੀ ਮੂਹਰੇ ਆਈ ਜਾਂਦੀਆਂ। ਫਿਰ ਕਹਿੰਦਾ ਓਹੋ ਮੈਂ ਆਹ ਕਿਉਂ ਕਰਨਾ ਸੀ, ਆਹ ਕਿਉਂ ਕਰਨਾ ਸੀ, ਹੁਣ ਮੈਂ ਘਰਦਿਆਂ ਨੂੰ ਵੀ ਨਹੀਂ ਦੱਸ ਸਕਦਾ, ਫਲਾਣੇ ਮੈਂ ਗੁਪਤ ਪਾਪ ਪਾਪ ਕੀਤਾ। ਫਿਰ ਪਛਤਾਉਂਦਾ। ਅਸਨ ਪ੍ਰੇਮ ਮਾਹੜਾ ਕਿਉ ਮਿਲੀਐ ਹਰ ਜਾਇ। ਅਸੂ ਦੇ ਮਹੀਨੇ ਦੁਆਰਾ ਸਤ ਸੰਗਤ ਜੀ ਉਪਦੇਸ਼ ਦਿੰਦੇ ਨੇ ਕਿ ਜਗਿਆ ਜਿਵੇਂ ਇਸਤਰੀ ਨੂੰ ਇੱਛਾ ਹੁੰਦੀ ਹੈ, ਆਸਾ ਹੁੰਦੀ ਹੈ ਕਿ ਮੈਂ ਆਪਣੇ ਪਤੀ ਨੂੰ ਕਿਵੇਂ ਮਾਣਾਂ, ਉਹਦੇ ਅੰਦਰ ਪ੍ਰੇਮ ਦਾ ਉਤਸ਼ਾਹ ਹੁੰਦਾ।
ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਇ। ਮਾਈਆਂ ਸਿਆਣੀਆਂ ਸੱਸ ਨਹੀਂ ਬੀਬੀਆਂ ਨੂੰ ਇਸੇ ਕਰਕੇ ਸਿੱਖਿਆ ਦਿੰਦੀਆਂ ਕਿ ਇਹ ਪੁੱਤਰੀ ਤੂੰ ਸਹੁਰੇ ਘਰ ਜਾਣਾ, ਤੂੰ ਆਪਦੇ ਪਤੀ ਦਾ ਸਤਿਕਾਰ ਰੱਖਣਾ, ਇਸ ਤਰ੍ਹਾਂ ਉਹਦੇ ਉਹਦੀ ਆਗਿਆ 'ਚ ਰਹਿਣਾ, ਉਹ ਸਦਾ ਸੁੱਖ ਮਾਣੇ। ਕਈ ਮਾਈਆਂ ਐਸੀਆਂ ਨੇ ਜਿਹੜੀਆਂ ਕਹਿੰਦੀਆਂ ਫਿਕਰ ਨਾ ਕਰ, ਸਾਧ ਕੋਲੋਂ ਲਿਆ ਕੇ ਚੁਟਕੀ ਦੇ ਦੂੰ ਤੈਨੂੰ, ਜਾਂਦੇ ਦੇ ਸਿਰ 'ਚ ਪਾ ਦੀ ਜਾਂ ਚਾਹ 'ਚ ਦੇ ਦੀ ਇਲਾਇਚੀਆਂ, ਬਸ ਸਾਰੀ ਜ਼ਿੰਦਗੀ ਤੇਰੇ ਅਧੀਨ ਰਹੂ। ਅਧੀਨ ਕਾਹਦਾ ਰਹਿਣਾ, ਉਹਦੇ ਦਿਮਾਗ 'ਚ ਪੈ ਜਾਣਾ ਫਰਕ, ਸਾਰੀ ਜ਼ਿੰਦਗੀ ਸਾਧ ਸੰਗੀ ਪਿੱਟੂਗੀ ਉਹ। ਉਹ ਬਹੁਤ ਮਹਾਪਾਪ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਮਾਤਾਵਾਂ ਬੀਬੀਆਂ ਨੂੰ ਸਿੱਖਿਆ ਜਿਹੜੀਆਂ ਦਿੰਦੀਆਂ ਗੁਰਮਤਿ ਦੇ ਅਨੁਕੂਲ ਦੇਣੀ ਚਾਹੀਦੀ। ਅਸਨ ਪ੍ਰੇਮ ਮਾਹੜਾ ਕਿਉ ਮਿਲੀਐ ਹਰ ਜਾਏ। ਹੇ ਮਹਾਰਾਜ, ਸਾਡੇ ਅੰਦਰ ਆਸਾ ਹੈ, ਪ੍ਰੇਮ ਦਾ ਉਛਾਲਾ ਹੋ ਰਿਹਾ ਹੈ, ਕਿਉਂ ਮਿਲੀਏ ਹਰ ਜਾਏ। ਹਰੀ ਨੂੰ ਕਿਵੇਂ ਮਿਲੀਏ? ਮਿਲੀਦਾ ਇੱਕ ਦੇਸ਼ੀ ਨੂੰ ਹੈ। ਜੇ ਕੋਈ ਇੰਡੀਆ 'ਚ ਆਪਣਾ ਰਿਸ਼ਤੇਦਾਰ ਆਪਾਂ ਇੱਥੋਂ ਕਿਰਾਇਆ ਕਰਕੇ ਜਾਂਦੇ ਹਾਂ ਕਿ ਨਹੀਂ? ਵਾਹਿਗੁਰੂ ਤਾਂ ਉਹੀ ਜਿਹੀ ਥਾਂ ਹੀ ਨਹੀਂ ਜਿੱਥੇ ਨਹੀਂ ਹੈ, ਫਿਰ ਮਿਲਣ ਦਾ ਕੀ ਸਵਾਲ? ਜਦ ਸਾਰੇ ਥਾਵੀਂ ਹੈ, ਜਿਮੀ ਜਮਾਨ ਕੇ ਵਿਖੇ ਸਮਸਤ ਇੱਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ ਨਾ ਘਾਟ ਬਾਢ ਹੋਤ ਹੈ। ਨਿਰਾਕਾਰ ਨਿਰਗੁਣ ਸਾਡਾ ਆਤਮਾ ਰੂਪ ਹੋ ਰਿਹਾ ਹੈ, ਲੇਕਿਨ ਫੇਰ ਵੀ ਕਿਹੜਾ ਸਿੱਖ ਹੈ ਜਿਹੜਾ ਨਹੀਂ ਚਾਹੁੰਦਾ ਗੁਰੂ ਨਾਨਕ ਦੇਵ ਦੇ ਦਰਸ਼ਨ? ਕਿਹੜਾ ਸਿੱਖ ਹੈ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਦੀਦਾਰੇ ਨਹੀਂ ਚਾਹੁੰਦਾ? ਨਾਲੇ ਗੁਰਬਾਣੀ ਪ੍ਰਤੱਖ ਹੈ ਜੀ। ਆਪਾਂ ਜਿੰਨਾ ਚਿਰ ਸਾਕਾਰ ਦੇਹ ਲਈ ਬੈਠੇ ਹਾਂ, ਇਹੋ ਜਿਹਾ ਸਾਕਾਰ ਰੂਪ ਪਰਮੇਸ਼ਰ ਦਾ ਵੀ ਅਸੀਂ ਆਪਣਾ ਦਰਸ਼ਨ ਕਰਨ ਦੇ ਇੱਛਤ ਹਾਂ। ਇਸੇ ਕਰਕੇ ਵਾਹਿਗੁਰੂ ਅਵਤਾਰ ਧਾਰਦਾ ਹੈ ਭਗਤਾਂ ਨੂੰ ਦਰਸ਼ਨ ਦੇਣ ਵਾਸਤੇ, ਕਿ ਉਹਨਾਂ ਨੇ ਭਗਤੀ ਕੀਤੀ ਹੈ, ਦਰਸ਼ਨ ਦੇਈਏ, ਉਹਨਾਂ ਦਾ ਮਨ ਹੌਲਾ ਹੋ ਜਾਵੇ। ਅਸਨ ਪ੍ਰੇਮ ਮਾਹੜਾ ਕਿਉ ਮਿਲੀਐ ਹਰ ਜਾਏ। ਹਰੀ ਨੂੰ ਕਿਵੇਂ ਮਿਲੀਏ? ਰਹਿੰਦਾ ਕਿਤੇ ਹਰ ਜਾਏ, ਹਰੇਕ ਜਗ੍ਹਾ ਹੀ ਰਹਿੰਦਾ ਹੈ, ਕੋਈ ਜਗ੍ਹਾ ਨਹੀਂ ਜਿੱਥੇ ਵਾਹਿਗੁਰੂ ਨਹੀਂ ਹੈ। ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੈ ਮਾਇ। ਜਿਵੇਂ ਬੀਬੀਆਂ ਨੂੰ ਮਾਵਾਂ ਸਿੱਖਿਆ ਦਿੰਦੀਆਂ, ਆਪਾਂ ਨੂੰ ਜਗਿਆਸੂਆਂ ਨੂੰ ਸਾਧ ਸੰਗਤ ਜੀ ਮਾਤਾ ਪਿਤਾ ਨਾਲੋਂ ਘੱਟ ਵੱਧ ਵੀ ਆ ਸੰਗਤ ਦੀ ਨਹੀਂ ਹੈ। ਆ ਸੰਗਤ ਸਭ ਤੋਂ ਵੱਡੀ ਮਾਤਾ ਪਿਤਾ ਰੂਪ ਹੈ। ਜੋ ਮਾਤਾ ਪਿਤਾ ਦੀ ਗੋਦ ਵਿੱਚ ਓਨਾ ਸੁੱਖ ਨਹੀਂ ਮਿਲਦਾ ਜਿੰਨਾ ਸੰਗਤ ਦੀ ਗੋਦ 'ਚ ਬੈਠ ਕੇ ਦੇਖੋ ਕੋਈ ਹੈ। ਤੋ ਸਾਧ ਸੰਗਤ ਜੀ, ਹੇ ਜਿੰਨੇ ਸਾਧੂ ਮਹਾਤਮਾ ਇਹ ਮਾਤਾ ਪਿਤਾ ਦੇ ਤੁੱਲ ਹਨ। ਮਾਤਾ ਪਿਤਾ ਇੱਥੇ ਸੁੱਖ ਦੇ ਸਕਦੇ ਪਰ ਲੋਕ ਨਹੀਂ ਦੇ ਸਕਦੇ। ਨਾਨਕ ਕਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਉਹ ਜੀ ਬੰਦੇ ਵਿਛੜੇ ਮੋਇਆ ਨਾ ਜਾਈ ਛੋੜ। ਮਾਂ ਨਾਲੋਂ ਮਾਂ ਨੂੰ ਸਾਧ ਸੰਗਤ ਪੁੱਤ ਨਾਲੋਂ ਕਿਹੜੀ ਵਸਤੂ ਪਿਆਰੀ ਹੈ? ਅਚਨਚੇਤ ਪੁੱਤ ਸਮਾ ਜਾਵੇ, ਪਿੱਟਦੀ ਰਹਿ ਜਾਂਦੀ ਹੈ, ਚਿਖਾ ਤੇ ਤਾਂ ਨਹੀਂ ਚੜ੍ਹਦੀ।
ਸਾਥ ਨਹੀਂ ਦੇ ਸਕਦੀ। ਲੇਕਿਨ ਸਤ ਸੰਗਤ ਜੀ, ਉਹਨਾਂ ਬਲਿਹਾਰ ਜਾਈਏ ਇਹੋ ਜਿਹੇ ਗੁਰਮੁਖਾਂ ਸਾਧੂਆਂ ਤੋਂ। ਉਹ ਜੀ ਬੰਦੇ ਵਿਛੜਿਓ ਮੋਇਆ ਨਾ ਜਾਈ ਛੋੜ। ਉਹ ਸੰਗਤ ਦੇ ਵਿੱਚ ਐਸੇ ਵਿਅਕਤੀ ਹੁੰਦੇ ਮਹਾਤਮਾ, ਸਾਨੂੰ ਮਰਿਆਂ ਤੇ ਵੀ ਸਾਡਾ ਸਾਥ ਨਹੀਂ ਛੱਡਣਗੇ, ਸਾਨੂੰ ਸਾਥ ਦੇਣਗੇ। ਕੋਈ ਆਣ ਮਿਲਾਵੈ ਮਾਏ, ਉਹ ਲਿਆ ਕੇ ਸੰਗਤ ਵਿੱਚ ਕੋਈ ਹੈ ਇਹੋ ਜਿਹਾ ਮਹਾਤਮਾ ਗੁਰੂ ਦੀ ਓਟ ਦੇ ਵਿੱਚ ਲਿਆ ਕਰਕੇ ਸਾਨੂੰ ਸਾਨੂੰ ਮਿਲਾ ਦੇਵੇ। ਕਿਹਦੇ ਨਾਲ? ਮਨ ਤਨ ਪਿਆਸ ਦਰਸ਼ਨ ਘਣੀ। ਮਨ ਵਿੱਚ ਵੀ ਪਿਆਸਾ ਹੈ, ਤਨ ਵਿੱਚ ਵੀ ਪਿਆਸਾ ਹੈ, ਵਾਹਿਗੁਰੂ ਦੇ ਦਰਸ਼ਨਾਂ ਦੀ ਪਿਆਸਾ ਹੈ। ਜਦੋਂ ਸਾਰੇ ਵਿਆਪਕ ਹੈ, ਹਿਰਦੇ ਦੇ ਅੰਦਰ ਯਾ ਏਸ਼ਾ ਅੰਤਰ ਜੋਤੀਰ ਪੁਰਸ਼ਾ, ਜੋਤੀ ਸਰੂਪ ਹਿਰਦੇ ਅੰਦਰ ਵੀ ਹੈ, ਫੇਰ ਕਿਉਂ ਤੜਫਦੇ ਆ? ਦਿਸਦਾ ਨਹੀਂ ਹੈ। ਪਾ ਭੀਰੀ ਕੇ ਪਾਤ ਪਾਰ ਦੋ ਬਿਨ ਪੇਖੇ ਦੂਰ ਆਇਓ। ਪੜਦਾ ਤਾਂ ਸਤ ਸੰਗੀ ਭਾਵੇਂ ਥੋੜਾ ਜਿਹਾ ਸੂਖਮ ਤੋਂ ਸੂਖਮ ਉਹ ਵੀ ਦੁੱਖ ਰੂਪ ਹੈ। ਸੰਤ ਸਹਾਈ ਪ੍ਰੇਮ ਕੇ ਹੋ ਤਿਨ ਕੈ ਲਾਗਾ ਪਾਏ। ਕਿਉਂ ਹੁਣ ਹਿੰਮਤ ਨਹੀਂ ਰਹੀ ਸਾਧਨ ਕਰਨ ਦੀ, ਬਿਰਧ ਅਵਸਥਾ ਆ ਗਈ ਹੈ। ਆਗੇ ਘਾਮ ਪਿੱਛੇ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਗੁਰੂ ਨਾਨਕ ਦੇਵ ਜੀ ਨੇ ਬਾਰਾਂ ਮਾਹਾਂ ਵਿੱਚ ਕਿਹਾ ਹੈ। ਇਹ ਕੌਤਕ ਦੇਖ ਕੇ ਮਨ ਡੋਲਦਾ ਹੈ। ਪਿੱਛੇ ਭਾਦੋਂ ਦੇ ਮਹੀਨੇ ਕੜਕਵੀਂ ਧੁੱਪ ਪੈਂਦੀ ਸੀ, ਅੱਗੇ ਰੁੱਤ ਜਾਡਾ, ਅੱਗੇ ਜਿਹੜੀ ਜਾਡਾ ਪਾਲੇ ਨੂੰ ਕਹਿੰਦੇ, ਠੰਡ ਦੀ ਰੁੱਤ ਆ ਰਹੀ। ਦੇਖ ਕਰਕੇ ਮਨ ਡੋਲਦਾ ਹੈ ਜਿਹਦੇ ਕੋਲ ਨਹੀਂ ਵਸਤਰ ਹੁੰਦਾ। ਪਿੱਛੇ ਜਿਹੜੀ ਜਵਾਨੀ ਲੰਘ ਗਈ, ਬੜੀ ਸਤ ਸੰਗਤ ਜੀ, ਜਿਹੀ ਜੀ ਧੁੱਪ ਤਪਦੀ ਹੁੰਦੀ, ਇਹੀ ਜੀ ਕੜਕਵੀਂ ਜਵਾਨੀ ਸੀ। ਦਗ ਦਗ ਕਰਦਾ ਸੀ ਚਿਹਰਾ ਜਿਵੇਂ ਧੁੱਪ ਦਗ ਦਗ ਕਰਦੀ। ਦੇਖ ਚਲਤ ਮਨ ਡੋਲੇ। ਜਦੋਂ ਗਾਹਾਂ ਆਉਂਦਾ ਸਤ ਸੰਗਤ ਜੀ, ਬਿਨਾਂ ਪਾਲੇ ਤੋਂ ਹੀ ਲੱਗਦੀ ਹੈ ਕਿ ਨਹੀਂ ਦੇਹ ਕੰਬਦੀ। ਇੱਕ ਤਾਂ ਪਾਲੇ ਦੇ ਨਾਲ ਦੇਹ ਕੰਬਦੀ ਹੈ, ਇੱਕ ਬਿਨਾਂ ਪਾਲੇ ਤੋਂ ਹੀ ਬਿਰਧ ਅਵਸਥਾ ਕੰਬਣ ਲੱਗ ਜਾਂਦੀ ਹੈ। ਚਿਰ ਕਹਿੰਦੇ ਵੀ ਹੱਥ ਕੰਬਦੇ ਨੇ, ਬਸ ਕੰਬਣੇ ਹੀ ਨੇ ਹੁਣ। ਇਹ ਬਿਰਧ ਅਵਸਥਾ ਦਾ ਪਾਲਾ ਆ ਗਿਆ। ਅੱਸੂ ਦੇ ਮਹੀਨੇ ਸਤ ਸੰਗਤ ਜੀ ਥੋੜੇ ਥੋੜੇ ਆਪਣੇ ਉੱਥੇ ਰੁੱਤ ਬਦਲ ਕੇ ਠੰਡ ਉਤਰ ਆਉਂਦੀ ਹੈ ਕਿ ਨਹੀਂ? ਦੇਖ ਚਲਤ ਮਨ ਡੋਲੇ, ਇਹ ਕੌਤਕ ਮਨ ਮਨ ਡੋਲਦਾ ਹੈ ਮਨਾ। ਉਹ ਜਵਾਨੀ ਗਈ, ਕੰਮ ਕੀ ਕਰਨਾ ਸੀ? ਸੇਵਾ ਕਰਨੀ ਸੀ ਗੁਰੂ ਘਰ ਦੀ, ਉਹ ਨਹੀਂ ਹੋਣੀ। ਸਿਮਰਨ ਭਜਨ ਕਰਨਾ ਸੀ, ਉਹ ਨਹੀਂ ਹੋਣਾ। ਹੱਡ ਹੱਡ ਦੁਖੀ ਜਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਇਹ ਕੌਤਕ ਦੇਖ ਕੇ ਦਹਿ ਦਸ ਆਗੇ ਸਤ ਸੰਗਤ ਜੀ ਕੀ ਹੈ? ਦਹਿ ਦਸਾਰ ਸਾਖ ਹਰੀ ਹਰੀ ਆਵਰ ਸਹਿਜ ਪੱਕੇ ਸੋ ਮੀਠਾ। ਸਹਿਜੇ ਸਹਿਜੇ ਫਲ ਜਿਹੜਾ ਪੱਕੇ ਉਹ ਮਿੱਠਾ ਲੱਗਦਾ। ਜਿਹੜਾ ਸੰਗਤ ਚ ਆ ਕਰਕੇ ਸਹਿਜੇ ਸਹਿਜੇ ਸਾਰੀ ਜ਼ਿੰਦਗੀ ਭਜਨ ਸਿਮਰਨ ਕਰਨਾ, ਫੇਰ ਗਿਆਨ ਫਲ ਮਿੱਠਾ ਲੱਗਦਾ ਹੈ। ਨਹੀਂ ਤਾਂ ਸਤ ਸੰਗਤ ਜੀ ਕੁੱਕੋ ਕਹਾ ਸੇ ਫੁੱਲੇ, ਝੂਠ ਬਕੁੱਤੀ ਤਾਂ ਪਰ ਮੁੱਤੀ। ਸਾਰੀ ਜ਼ਿੰਦਗੀ ਝੂਠ ਨੇ ਸਤ ਸੰਗਤ ਨਸ਼ਟ ਕਰਕੇ ਰੱਖ ਦਿੱਤੀ, ਸਾਰੀ ਜ਼ਿੰਦਗੀ ਝੂਠ ਹੀ ਬੋਲਿਆ।
ਤਾਂ ਵਾਹਿਗੁਰੂ ਨੇ ਸਤ ਸੰਗਤ ਜੀ ਆਪਾਂ ਨੂੰ ਤਿਆਗ ਦਿੱਤਾ ਹੈ। ਇਸ ਵੇਲੇ ਬਿਰਧ ਅਵਸਥਾ ਜਦੋਂ ਆਉਂਦੀ ਹੈ, ਕੁੱਕੋ ਕਾਸੇ ਫੁੱਲੇ, ਅਸੂ ਦੇ ਮਹੀਨੇ ਕਿਤੇ ਦਰਿਆਵਾਂ ਦੇ ਕਿਨਾਰੇ ਵਾਲਿਆਂ ਨੂੰ ਪੁੱਛੋ, ਚਿੱਟੇ ਹੀ ਚਿੱਟੇ ਸਤ ਸੰਗਤ ਜੀ ਉਹ ਛਿੱਟੇ ਨਿਕਲੇ ਆਉਂਦੇ, ਪਿਲਛੀ ਹੁੰਦੀ ਹੈ, ਕਾਹੀ ਜੀ ਹੁੰਦੀ ਹੈ, ਨਿਸਰੇ ਆਉਂਦੀ ਹੈ, ਉਹ ਪੂਰੇ ਠੰਡ ਆ ਰਹੀ ਹੁੰਦੀ ਹੈ ਨਾ, ਉਹ ਹਰਿਆਵਲ ਤਾਂ ਚੱਕ ਹੋ ਜਾਂਦੀ ਹੈ ਤੇ ਉਹ ਚਟਿਆਈ ਚਟਿਆਈ ਚਿੱਟੇ ਚਿੱਟੇ ਦੂਰੋਂ ਛਿੱਟੇ ਦੀਂਦੇ ਨੇ। ਐ ਸਤ ਸੰਗਤ ਦਾੜ੍ਹੀ ਵੀ ਚਿੱਟੀ ਤੇ ਕੇਸ ਵੀ ਚਿੱਟੇ। ਉਹ ਕਾਲੀ ਸਤ ਸੰਗਤ ਜੀ ਚੱਕੀ ਜਾਂਦੀ ਹੈ। ਉੱਡੋ ਨਾ ਕਾਗਾ ਕਾਰੇ ਬੇਗਮ ਦੀਜੇ ਆਪਣੇ ਰਾਮ ਪਿਆਰੇ, ਇਹ ਕਾਲੇ ਕੇਸੋ ਹਲੇ ਉੱਡ ਕੇ ਨਾ ਜਾਇਓ, ਅਸੀਂ ਤਾਂ ਵਾਹਿਗੁਰੂ ਨੂੰ ਮਿਲਣਾ ਹਲੇ। ਸੋ ਸਤ ਸੰਗਤ ਜੀ ਏਡੀ ਵੱਡੀ ਤੀਬਰ ਇੱਛਾ ਹੈ। ਸੰਤ ਸਹਾਈ ਪ੍ਰੇਮ ਕਿਓ ਤਨ ਕੈ ਲਾਗਾ ਪਾਏ। ਜਿਹੜੇ ਪ੍ਰੇਮ ਦੀ ਲਹਿਰ ਦੇ ਸਹਿਤ ਹਨ, ਉਹਨਾਂ ਦੇ ਸਹਾਇਕ ਸੰਤ ਮਹਾਤਮਾ ਨੇ, ਉਹਨਾਂ ਦੇ ਅਸੀਂ ਚਰਨੀ ਲੱਗਦੇ ਹਾਂ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਗੁਰੂ ਅਰਜਨ ਦੇਵ ਜੀ ਕਹਿੰਦੇ ਜਗਿਆਸੂ ਜਨੋ, ਜਿਵੇਂ ਪਤੀ ਤੋਂ ਬਿਨਾਂ ਇਸਤਰੀ ਨੂੰ ਸੁਪਨੇ ਮਾਤਰ ਸੁਖ ਨਹੀਂ ਹੈ, ਜਗਿਆਸੂ ਨੂੰ ਵੀ ਵਾਹਿਗੁਰੂ ਦੀ ਪ੍ਰਾਪਤੀ ਤੋਂ ਬਿਨਾਂ ਸੁਖ ਨਾ ਕਿਤੇ ਭਾਲ ਲਵੇ। ਬਿਨ ਪ੍ਰਭ ਕਿਉ ਸੁਖ ਪਾਈਐ ਦੂਜੀ ਨਾ, ਦੂਸਰੀ ਕੋਈ ਜਗ੍ਹਾ ਹੀ ਨਹੀਂ ਹੈ। ਕਿਸੇ ਦੇਵਤੇ ਦੀ ਚਰਨ ਲੈ ਪਕੜ ਲਓ, ਭਾਵੇਂ ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਬਥੇਰੀ ਦੁਨੀਆ ਦੇਵੀ ਦੇਵਤਿਆਂ ਨੂੰ ਮੰਨਦੀ, ਪਰ ਉੱਥੇ ਸੁੱਖ ਨਹੀਂ ਖਾਲਸਾ ਜੀ। ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਈਐ। ਅੱਗੇ ਆਪ ਜੀ ਫਰਮਾਉਂਦੇ ਹਨ, ਜਿੰਨੀ ਚਾਖਿਆ ਪ੍ਰੇਮ ਰਸੇ ਤ੍ਰਿਪਤ ਰਹੇ ਆਗਾਏ। ਜਿਨ੍ਹਾਂ ਨੇ ਸਤ ਸੰਗਤ ਜੀ ਪ੍ਰੇਮ ਦੇ ਆਸਰੇ ਨਾਮ ਰਸ ਨੂੰ ਚੱਖਿਆ ਹੈ। ਇੱਥੇ ਬਾਣੀ ਪੜ੍ਹੀ ਗਾਈ ਜਾਂਦੀ ਕਿ ਨਹੀਂ? ਉਸੇ ਨੂੰ ਹੀ ਰਸ ਆਉਂਦਾ ਜਿਹਦੇ ਅੰਦਰ ਪ੍ਰੇਮ ਹੈ। ਜਿਹਦੇ ਅੰਦਰ ਪ੍ਰੇਮ ਨਹੀਂ, ਉਹ ਰਸ ਨਹੀਂ ਕੋਈ ਆਉਂਦਾ। ਉਹ ਕਹਿੰਦਾ ਗਏ ਸੀ ਬਈ ਅੱਜ ਲੜਕੇ ਦਾ ਜਨਮ ਦਿਨ ਸੀ, ਦੇਖ ਕਰਾਇਆ ਆਈਏ, ਨਾਲੇ ਨਾਲ ਲੰਗਰ ਕਰਿਆ ਆਏ, ਜਾ ਆਏ, ਨਾਲੇ ਮਿਲ ਗਿਲ ਆਏ, ਸੱਦੇ ਸੀ ਆਪਾਂ ਕਈ ਬੰਦੇ, ਉਹਨਾਂ ਨੂੰ ਵੀ ਮਿਲ ਗਿਲ ਲਏ ਨਾਲੇ। ਉਹਨੇ ਉਹ ਨਹੀਂ ਕਹਿਣਾ ਵੀ ਮੈਨੂੰ ਨਾਮ ਰਸ ਵੀ ਆਇਆ ਸੀ। ਸੋ ਜਿੰਨਾ ਚਿਰ ਸਤ ਸੰਗਤ ਪ੍ਰੇਮ ਨਹੀਂ ਹੈ, ਓਨਾ ਚਿਰ ਰਸ ਨਾ ਕਿਸੇ ਨੇ ਚੱਖ ਲਿਆ। ਜਿੰਨੀ ਚਾਖਿਆ ਪ੍ਰੇਮ ਰਸ ਤੇ ਤ੍ਰਿਪਤ ਰਹੇ ਆਘਾਏ, ਉਹ ਆਤਮ ਤ੍ਰਿਪਤੀ ਕਰਕੇ ਸਤ ਸੰਗਤ ਰੱਜ ਰਹੇ ਹਨ। ਆਪ ਤਿਆਗ ਬੇਨਤੀ ਕਰੈ ਲਿਓ ਪ੍ਰਭੂ ਲੜ ਲਾਇ। ਜਿਹੜੇ ਪ੍ਰੇਮੀਆਂ ਨੇ ਰਸ ਚੱਖਿਆ ਹੈ ਨਾ ਨਾਮ ਦਾ, ਉਹ ਫਿਰ ਮਨੋ ਮਨੀ ਬੈਠੇ ਆਪੋ ਆਪਣੇ ਥਾਵਾਂ ਤੇ ਨਾ ਹੱਥ ਜੋੜ ਜੋੜ ਗੁਰੂ ਗ੍ਰੰਥ ਸਾਹਿਬ ਵੱਲ ਨੂੰ, ਹੇ ਮਹਾਰਾਜ ਗੁਰਬਾਣੀ ਦੇ ਆਧਾਰ ਦੇ ਤੇ ਜਿਹਾ ਜਿਹਾ ਆਪ ਦਾ ਉਪਦੇਸ਼ ਹੈ ਸਾਡੇ ਹਿਰਦੇ 'ਚ ਵਸਾਓ। ਉਹ ਆਪਾ ਭਾਵ ਤਿਆਗ ਦਿੰਦੇ ਨੇ, ਉਹਨਾਂ ਅੰਦਰ ਹਉਮੈ ਨਹੀਂ ਰਹਿੰਦੀ ਗੁਰਬਾਣੀ ਸੁਣਨ ਵਾਲਿਆਂ 'ਚ, ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਲਹਿਰ ਹੈ। ਮਨੋ ਮਨੀ ਬੇਨਤੀਆਂ ਕਰਦੇ ਨੇ, ਦੇਹੋ ਪ੍ਰਭੂ ਲੜ ਲਾਏ ਮਹਾਰਾਜ, ਸੰਗਤ 'ਚ ਜਿਵੇਂ ਤੁਸੀਂ ਬੁਲਾਇਆ ਸਾਨੂੰ ਲੜ ਵੀ ਲਾ ਲਓ, ਕਿਰਪਾ ਕਰੋ ਮਹਾਰਾਜ ਸਾਨੂੰ ਲੜ ਲਾ ਲਓ। ਜਿੱਦਣ ਸਾਧ ਸੰਗਤ ਜੀ ਬਿਰਤੀ ਸ਼ਬਦ ਵਿੱਚ ਜੁੜੀ ਰਹੇ ਨਾ, ਇਹ ਸਮਝ ਲਿਆ ਵੀ ਗੁਰੂ ਸਾਹਿਬ ਨੇ ਸਾਡਾ ਪੱਲਾ ਪਕੜਿਆ ਹੋਇਆ ਆਪਾਂ। ਜਦੋਂ ਸ਼ਬਦ ਤੋਂ ਬਿਰਤੀ ਉਖੜ ਜੇ, ਸਮਝ ਲਿਓ ਅਸੀਂ ਆਪਾਂ ਮਹਾਰਾਜ ਦਾ ਪੱਲਾ ਛੱਡਤਾ। ਨਦੀ ਟੱਪਣੀ ਹੋਵੇ ਸਾਧ ਸੰਗਤ ਜੀ, ਤਾਰੂ ਦਾ ਹੱਥ ਛੱਡਦਾ ਕੋਈ ਕਦੇ, ਪਤਾ ਡੁੱਬਣਾ ਉਹਨੇ। ਇਸ ਤਰ੍ਹਾਂ ਸੰਸਾਰ ਸਮੁੰਦਰ ਦੇ ਅੰਦਰ ਸਾਧ ਸੰਗਤ ਜੀ ਗੁਰੂ ਕੇ ਸ਼ਬਦ ਵਿੱਚ ਬਿਰਤੀ ਟਿਕਾ ਕੇ ਰੱਖੋ। ਜੋ ਹਰ ਕੰਤ ਮਲਾਈਆ ਸੇ ਵਿਛੜ ਕਤੇ ਨ ਜਾਏ। ਜਿਵੇਂ ਪ੍ਰਤੱਖ ਜਿਹੜੇ ਸਾਧ ਸੰਗਤ ਪਤੀ ਇੱਥੇ ਬੀਬੀਆਂ ਨੂੰ ਪਰਨਾਉਂਦੇ ਹਨ, ਜੇ ਉਹਨਾਂ ਦੇ ਅੰਦਰ ਅਣਖ ਹੈ, ਜੇ ਉਹਨਾਂ ਦੇ ਅੰਦਰ ਇੱਜ਼ਤ ਹੈ, ਜੇ ਉਹ ਮਰਦ ਹਨ, ਤਾਂ ਬੀਬੀਆਂ ਨੂੰ ਪਿੱਠ ਨਾ ਦੇਣ ਕਦੇ, ਭਾਵੇਂ ਜ਼ਿੰਦਗੀ ਚਲੀ ਜਾਵੇ। ਇਹ ਗੁਰਮਤਿ ਸਿਧਾਂਤ ਹੈ। ਜਿਹੜੀਆਂ ਸਤ ਸੰਗਤ ਜੀ ਇਹ ਜਿਹੇ ਜਿਹੜੇ ਨੇਕ ਪੁਰਸ਼ ਨੇ, ਜਿਹੜੇ ਮਰਦ ਹਨ, ਉਹਨਾਂ ਨੇ ਜਿਨ੍ਹਾਂ ਨੇ ਸ਼ਰਨ ਦੇ ਦਿੱਤੀ ਬੀਬੀਆਂ ਨੂੰ, ਆਪਣੀਆਂ ਦਾਸੀਆਂ ਬਣਾ ਲਈਆਂ, ਉਹ ਸਤ ਸੰਗਤ ਜੀ ਕਦੇ ਤਿਆਗਦੇ ਨਹੀਂ ਹਨ। ਇਸੇ ਤਰ੍ਹਾਂ ਜੋ ਹਰ ਕੰਤ ਮਲਾਈਆ, ਜਿਹੜੀਆਂ ਰੂਹਾਂ ਵਾਹਿਗੁਰੂ ਨੇ ਮੇਲ ਲਈਆਂ, ਵਾਹਿਗੁਰੂ ਉਹਨਾਂ ਨੂੰ ਸਤ ਸੰਗਤ ਜੀ ਪਿੱਠ ਨਹੀਂ ਦਿੰਦਾ, ਉਹਨਾਂ ਨੂੰ ਵਿਛੋੜਦਾ ਨਹੀਂ, ਸਦਾ ਵਾਸਤੇ ਸਤ ਸੰਗਤ ਸੱਚਖੰਡ ਦੇ ਵਿੱਚ ਭੇਦ ਕਰ ਲੈਂਦਾ। ਉਹ ਵਿਛੜ ਕੇ ਸਤ ਸੰਗਤ ਫਿਰ ਰੂਹਾਂ ਜੂਨਾਂ 'ਚ ਨਹੀਂ ਤੁਰੀਆਂ ਫਿਰਦੀਆਂ। ਗੁਰੂ ਨੂੰ ਲਾਜ ਆਉਂਦੀ ਹੈ ਕਿ ਸਾਡੇ ਸਿੱਖ ਜੂਨਾਂ 'ਚ ਤੁਰੇ ਫਿਰਨਗੇ। ਬੇਅੰਤ ਪ੍ਰਸੰਗ ਆਉਂਦੇ ਖਾਲਸਾ ਜੀ, ਕਲਗੀਧਰ ਪਾਤਸ਼ਾਹ ਮਾਲਵੇ 'ਚ ਗਏ, ਕਿੱਕਰ ਥੱਲੇ ਖੜ ਕੇ ਘੋੜਾ ਕਢਾ ਲਿਆ। ਭਾਈ ਰੂਪ ਚੰਦ ਦੇ ਪੋਤਰੇ ਪਰਮ ਸਿੰਘ ਧਰਮ ਸਿੰਘ ਨਾਲ ਸਨ। ਭਾਈ ਧਰਮ ਸਿੰਘ ਨੂੰ ਕਹਿੰਦੇ, ਧਰਮ ਸਿੰਘ ਕਿੱਕਰ ਤੇ ਚੜ੍ਹੀ, ਉੱਤੇ ਆਲਣਾ ਹੈ ਕਾਵਾਂ ਦਾ, ਬੱਚੇ ਨੇ, ਜਿਹੜਾ ਬੱਚਾ ਤੇਰੇ ਵੱਲ ਨੂੰ ਚੁੰਝ ਅੱਡ ਕੇ ਆਊਗਾ ਤੇ ਗਾਟਾ ਮਰੋੜ ਕੇ ਨਾ ਮਾਰ ਕੇ ਥੱਲੇ ਸੁੱਟ ਦੀ। ਸਿੱਖਾਂ ਨੇ ਤਾਂ ਹੁਕਮ ਮੰਨਣਾ ਸੀ, ਗੁਰੂ ਕੀ ਤੇ ਕਿੰਤੂ ਕੀ, ਪੁੱਛਿਆ ਨਹੀਂ ਕਿਉਂ ਮਾਰਨਾ, ਜਾਂ ਪਾਪ ਹੈ ਜਾਂ ਪੁੰਨ ਹੈ, ਨਹੀਂ, ਜੋ ਮਹਾਰਾਜ ਜੋ ਗੁਰ ਦੀਆ ਸੋ ਮਨ ਕੇ ਕਾਮ, ਜੋ ਗੁਰੂ ਸਾਹਿਬ ਨੇ ਹੁਕਮ ਦਿੱਤਾ ਉਹੀ ਸਾਡੇ ਕੰਮ ਆਉਣ ਵਾਲਾ। ਜਦੋਂ ਸਤ ਸੰਗਤ ਜੀ ਚੜ੍ਹਿਆ ਉੱਤੇ, ਦੂਸਰੇ ਬੱਚੇ ਤਾਂ ਸਤ ਸੰਗਤ ਜੀ ਥੱਲੇ ਨੂੰ ਦਬ ਕੇ ਡਰਦੇ, ਇੱਕ ਬੱਚਾ ਕਾਂ ਦਾ ਸਤ ਸੰਗਤ ਜੀ ਚੁੰਝ ਅੱਡ ਕੇ ਉਹਦੇ ਵੱਲ ਨੂੰ ਆਇਆ। ਉਹਨੇ ਗਰਦਨ ਮਰੋੜ ਕੇ ਮਾਰ ਕੇ ਥੱਲੇ ਸੁੱਟ ਦਿੱਤਾ, ਥੱਲੇ ਉਤਰਿਆ ਆਇਆ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਇਹ ਤਾਂ ਕਿਸੇ ਕੰਮ ਨਹੀਂ ਆਇਆ, ਇਹਨੂੰ ਕਿਉਂ ਮਰਵਾਇਆ? ਕਹਿੰਦੇ ਕੀ ਪੁੱਛਦੇ ਹੋ ਭਾਈ, ਸਾਡਾ ਲਾਂਗਰੀ ਸਿੱਖ ਹੈ, ਜਦੋਂ ਸੰਗਤਾਂ ਕਦੇ ਭੋਜਨ ਛਕਾਉਂਦੀਆਂ, ਹਿੱਕ ਨੂੰ ਕਾਂ ਕਾਂ ਕਰਕੇ ਪੈਂਦਾ ਸੀ ਨੱਠ ਕੇ। ਕੋਈ ਲੇਵਾ ਵਾਲਾ ਸਿੱਖ ਸੀ, ਉਹ ਜਾ ਰਿਹਾ ਸੀ, ਉਹਦਾ ਗੱਡੇ ਤੇ ਉਹਨੇ ਕਿਹਾ ਮੈਂ ਭੁੱਖ ਲੱਗੀ ਆ, ਪ੍ਰਸ਼ਾਦਾ ਛਕ ਲਵਾਂ। ਗੱਡਾ ਰਾਹ ਵਿੱਚ ਛੱਡਿਆ ਆ, ਤੁਰਿਆ ਜਾਂਦਾ, ਬੈਲ ਜਿਹੜੇ ਲਾਗੜ ਹੁੰਦੇ ਆਪੇ ਹੀ ਤੁਰੇ ਜਾਂਦੇ ਰਹਿੰਦੇ ਆ ਲੀਹ ਪੈ ਕੇ। ਆਪ ਉਹ ਨੱਠਿਆ ਲੰਗਰ ਚ ਆ ਕੇ ਸ਼ਹੀਦ ਨੇ ਕਹਿੰਦਾ ਭਾਈ ਮੈਨੂੰ ਦੋ ਪ੍ਰਸ਼ਾਦੇ ਫੜਾ ਦੇ, ਛਕ ਦੂੰਗਾ ਮੈਂ ਆਪੇ ਗੱਡੇ ਤੇ ਜਾ ਕੇ। ਉਹ ਕਾਂ ਕਾਂ ਕਰਕੇ ਪਿਆ ਨੱਠ ਕੇ ਲਾਂਗਰੀ। ਉਹ ਕਹਿੰਦਾ ਭਾਈ ਪ੍ਰਸ਼ਾਦੇ ਤਾਂ ਦੇ ਤੇ ਉਹਨੇ, ਪਰ ਜੇ ਕਹਿੰਦਾ ਕਿਉਂ ਕਾਂ ਕਿਉਂ ਕਿਉਂ ਕਰਦਾ, ਗੁਰੂ ਕਾ ਲੰਗਰ ਹੈ, ਤੇਰਾ ਕੀ ਢਿੱਡ ਦੁਖਦਾ, ਤੂੰ ਦੋ ਪ੍ਰਸ਼ਾਦੇ ਹੀ ਦੇਣੇ ਸੀ, ਤੂੰ ਤਾਂ ਕਾਂ ਵਰਗਾ ਸੁਭਾਅ ਤੇਰਾ। ਉਹ ਲੇਵਾ ਵਾਲਾ ਸਿੱਖ ਸੀ, ਜਾਂਦਾ ਜਾਂਦਾ ਕਹਿ ਗਿਆ, ਭਗਤ ਮੁਖੇ ਤੇ ਬੋਲਦੇ ਸੇ ਬਚਨ ਹੋਵੰਦੇ, ਪ੍ਰਗਟ ਪਹਾੜਾ ਜਾਪਦਾ ਸਭ ਲੋਕ ਸੁਣਨਦੇ। ਉਸੇ ਵੇਲੇ ਸਤ ਸੰਗਤ ਜੀ ਉਹਨੂੰ ਕਾਂ ਦੀ ਜੂਨੀ ਪ੍ਰਾਪਤ ਹੋਈ। ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਇਹ ਕਾਂ ਬਣਿਆ ਹੋਇਆ ਸਾਡਾ ਲਾਂਗਰੀ ਹੈ, ਹੁਣ ਇਹ ਵੱਡਾ ਹੋ ਗਿਆ, ਇਹ ਗੰਦਾ ਖਾਂਦਾ ਫਿਰੂਗਾ, ਸਾਨੂੰ ਲਾਜ ਹੈ। ਜੋ ਹਰ ਕੰਤ ਮਲਾਈਆ ਸੇ ਵਿਛੜ ਕਤੇ ਨਾ ਜਾਏ। ਜਿਹੜੀਆਂ ਸਤ ਸੰਗਤ ਰੂਹਾਂ ਗੁਰੂ ਸਾਹਿਬ ਨੇ ਮੇਲ ਲਈਆਂ, ਵਿਛੋੜ ਜੂਨਾਂ ਚ ਜਾਣ ਦੇਣਗੇ ਉਹਨਾਂ ਨੂੰ। ਲਓ ਭਾਈ ਇਹਦੀ ਸਿੱਖ ਨੇ ਸਰਾਫ ਦੇ ਦਿੱਤਾ ਸੀ, ਜੂਨੀ ਪਾਲੀ ਕਾਂ ਦੀ ਹੁਣ ਖਤਮ ਹੋ ਗਈ, ਮੁਕਤ ਹੋ ਜਾਵੇਗਾ ਹੁਣ ਇਹ। ਇਹ ਧਰਮ ਸਿਆਂ ਜੋ ਤੂੰ ਉੱਤੇ ਚੜ੍ਹਿਆ ਤੈਨੂੰ ਪਛਾਣਦਾ ਸੀ ਵੀ ਮੇਰੇ ਨਾਲ ਦਾ ਹੀ ਸਿੱਖ ਹੋਇਆ, ਤਾਂ ਚੁੰਝ ਤੇਰੇ ਵੱਲ ਨੂੰ ਅੱਡ ਕੇ ਆਇਆ ਸੀ। ਸੋ ਸਤ ਸੰਗਤ ਜੀ ਗੁਰੂ ਸਾਹਿਬ ਜਿਹਨੂੰ ਕੇਰਾਂ ਸੰਗਤ 'ਚ ਮੇਲ ਲੈਣ ਗੁਰਸਿੱਖੋ ਉਹਦੀ ਬਾਂਹ ਜ਼ਰੂਰ ਪਕੜ ਲੈਂਦੇ ਹਨ। ਪ੍ਰਭ ਬਿਨ ਦੂਜਾ ਕੋ ਨਹੀਂ ਨਾਨਕ ਹਰ ਸਰਣਾਏ। ਗੁਰੂ ਅਰਜਨ ਦੇਵ ਜੀ ਕਹਿੰਦੇ ਪ੍ਰੇਮੀਓ ਕੋਈ ਦੜਾ ਦੇਵਤਾ ਨਹੀਂ ਤੁਹਾਡੀ ਬਾਂਹ ਪਕੜਨ ਵਾਲਾ, ਕੋਈ ਧੁਰ ਸਹਾਇਕ ਨਹੀਂ ਹੈ, ਪ੍ਰਭੂ ਤੋਂ ਬਿਨਾਂ ਹੋਰ ਦੂਜਾ ਕੋ ਨਹੀਂ, ਉਹਦੀ ਸ਼ਰਨ ਲੈਣੀ ਚਾਹੀਏ। ਗੁਰੂ ਨਾਨਕ ਦੇਵ ਜੀ ਪੰਜਵੀਂ ਜੋਤ ਗੁਰੂ ਅਰਜਨ ਦੇਵ ਜੀ ਫਰਮਾ ਰਹੇ ਨੇ, ਸਮਾਪਤੀ ਦੀ ਸਤ ਸੰਗਤ ਪੰਕਤੀ 'ਚ ਕਹਿ ਰਹੇ ਨੇ, ਅਸੂ ਸੁਖੀ ਵਸੰਦੀਆ ਜਿਨਾ ਮਾਇਆ ਹਰ ਰਾਇ। ਅਸੂ ਦੇ ਮਹੀਨੇ ਦੁਆਰਾ ਉਪਦੇਸ਼ ਦਿੰਦੇ ਨੇ ਭਾਈ ਉਹ ਰੂਹਾਂ, ਉਹ ਜਗਿਆਸੂ ਜਨ, ਉਹ ਸਦਾ ਹੀ ਸੁਖੀ ਇੱਥੇ ਵੀ ਵਸਦੇ ਨੇ ਪਰਲੋਕ ਵਿੱਚ ਵੀ, ਜਿਨ੍ਹਾਂ ਤੇ ਸਤ ਸੰਗਤ ਜੀ ਹਰੀ ਜੋ ਰਾਜਾ ਪਾਤਸ਼ਾਹ ਦਾ ਪਾਤਸ਼ਾਹ ਹੈ ਉਹਦੀ ਮਿਹਰਬਾਨੀ ਕਿਰਪਾ ਹੈ ਜਿਹਦੇ ਤੇ। ਸੋ ਸਤ ਸੰਗਤ ਜੀ ਅੱਖਰੀ ਅਰਥ ਵਿਚਾਰੇ ਹਨ, ਇੱਥੇ ਵਿਸਰਾਮ ਦਿੰਦੇ ਆ, ਸਮਾਂ ਉੱਤੇ ਲੰਘ ਚੁੱਕਿਆ ਹੈ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਰਾਗੀ ਸਿੰਘ ਜੀ ਹਾਜ਼ਰ ਨੇ, ਆਪ ਅੰਮ੍ਰਿਤਮਈ ਬਾਣੀ ਦਾ ਕੀਰਤਨ ਸਰਵਣ ਕਰੋ। ਇਹ ਇਕੱਠੇ ਹੀ ਸਤ ਸੰਗਤ ਜੀ ਪੁਰਬ ਅੱਜ ਆਏ ਹਨ, ਆਪਾਂ ਸਾਰਿਆਂ ਨੇ ਸਤ ਸੰਗਤ ਜੀ ਵੱਧ ਚੜ੍ਹ ਕੇ ਲਾਹਾ ਲੈਣਾ। ਇੱਥੇ ਵਿਸਰਾਮ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।